ਪ੍ਰੋਗਰਾਮ ਦੇ ਵਿੱਚ।
ਬਹੁਤ ਧੰਨਵਾਦ ਜੀ।
ਤੇ ਮੇਰੇ ਖਿਆਲ ਨਾਮਜ਼ਦਗੀਆਂ ਦੀ ਡੇਟ ਵੀ ਨਿਕਲ ਗਈ ਹੈ ਨਾ, ਤੇ ਕੀ ਕੁਝ ਮਾਹੌਲ ਕਿੱਦਾਂ ਦਾ ਚੱਲ ਰਿਹਾ ਹੈ?
ਦੇਖੋ ਭੁਪਿੰਦਰ, ਮਾਹੌਲ ਤਾਂ ਜੱਗ ਜ਼ਾਹਿਰ ਹੈ ਪੰਜਾਬ ਦੇ ਵਿੱਚ ਕਿ ਕਿਸ ਢੰਗ ਦੇ ਨਾਲ ਪੰਚਾਇਤੀ ਚੋਣਾਂ ਨੂੰ ਲੈ ਕੇ ਧੜੇਬਾਜ਼ੀ, ਗੋਲੀਆਂ, ਡਾਂਗਾਂ, ਸੋਟੇ, ਨਾਮਜ਼ਦਗੀ ਪੱਤਰ ਪਾੜਨਾ, ਕੁੱਟਮਾਰ, ਇਹ ਸਭ ਕੁਝ ਸਾਹਮਣੇ ਆ ਰਿਹਾ ਹੈ।
ਜੀ
ਤੇ ਅੱਜ ਇੱਕ ਆਪ ਆਗੂ ਦਾ ਗੋਲੀਆਂ ਮਾਰ ਕੇ ਕਤਲ ਵੀ ਕਰ ਦਿੱਤਾ ਗਿਆ। ਦਰਅਸਲ ਪਿੰਡ ਹੈ ਪੱਟੀ ਦੇ ਵਿੱਚ, ਜਿੱਥੇ ਇੱਕ ਸਰਬਸੰਮਤੀ ਕਰਵਾਈ ਗਈ ਸੀ ਤੇ ਜਿਸ ਆਗੂ ਨੇ ਉੱਥੇ ਸਰਬਸੰਮਤੀ ਕਰਵਾਈ ਸੀ ਉਸੇ ਆਗੂ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਹਾਲਾਂਕਿ ਇਸ ਦੀ ਜ਼ਿੰਮੇਵਾਰੀ ਕੁਝ ਗੈਂਗਸਟਰਾਂ ਨੇ ਵੀ ਲਈ ਹੈ, ਪਰ ਸਵਾਲ ਇਹ ਹੈ ਕਿ ਇਹ ਤਲਵੰਡੀ ਪਿੰਡ ਹੈ ਪੱਟੀ ਜ਼ਿਲ੍ਹੇ, ਪੱਟੀ ਦੇ ਵਿੱਚ, ਤਰਨਤਾਰਨ ਦੇ ਪੱਟੀ ਦੇ ਵਿੱਚ, ਤੇ ਉੱਥੇ ਇਹ BDPO ਦਫ਼ਤਰ ਤੋਂ ਜਾ ਰਹੇ ਸੀਗੇ ਜੇਤੂ ਜਲੂਸ ਦੀ ਤਰ੍ਹਾਂ, ਤਾਂ ਬਾਈਕ ਸਵਾਰ ਆਉਂਦੇ ਨੇ ਤੇ ਹਾਲ ਚਾਲ ਪੁੱਛਦੇ ਨੇ ਤੇ ਛਾਤੀ ਦੇ ਵਿੱਚ ਗੋਲੀਆਂ ਮਾਰ ਦਿੰਦੇ ਨੇ।
ਜੀ, ਜੀ,
ਰਾਜਵਿੰਦਰ ਸਿੰਘ ਇਸ ਨੌਜਵਾਨ ਨਾਮ ਸੀਗਾ ਤੇ ਪਿੰਡ ਦੇ ਵਿੱਚ ਇਸ ਨੇ ਸਰਬਸੰਮਤੀ ਕਰਾਈ ਸੀ। ਹੁਣ ਸਰਬਸੰਮਤੀ ਕਿਵੇਂ ਕਰਾਈ ਸੀ, ਕਿ ਸਾਰਿਆਂ ਨੂੰ ਭਰੋਸੇ 'ਚ ਲੈ ਕੇ ਕਰਾਈ ਸੀ ਜਾਂ ਫਿਰ ਵਨ ਸਾਈਡਡ ਸੀਗੀ? ਕਿਉਂਕਿ ਸਰਬਸੰਮਤੀ ਵੀ ਕਈ ਤਰ੍ਹਾਂ ਦੀ ਹੁੰਦੀ ਹੈ, ਦੂਜੇ ਦੇ ਕਾਗਜ਼ ਨਾ ਭਰਨ ਦਿਓ, ਦੂਜਿਆਂ ਨੂੰ ਡਰਾ ਲਓ, ਦੂਜਿਆਂ ਨੂੰ ਧਮਕਾ ਲਓ, ਇੱਦਾਂ ਵੀ ਸਰਬਸੰਮਤੀ ਜਿਹੜੀ ਆ ਬਹੁਤ ਥਾਵਾਂ ਤੇ ਹੁੰਦੀ ਹੈ।
ਜੀ
ਜਿਵੇਂ ਪਿੰਡ ਸਤੌਜ ਦੇ ਵਿੱਚ ਹੋਇਆ ਕਿ ਪਹਿਲਾਂ ਪਿੰਡ ਸਤੌਜ ਦੇ ਵਿੱਚ ਇਹ ਖਬਰ ਆਈ ਕਿ ਸਰਬਸੰਮਤੀ ਹੋ ਗਈ, ਜਾਂ ਘਰਾਚੋਂ ਦੇ ਵਿੱਚ ਵੀ ਇਹੀ ਹੋਇਆ, ਜਿੱਥੇ ਦੋ OSD ਨੇ CM ਮਾਨ ਦੇ, ਸੁਖਬੀਰ ਸਿੰਘ ਤੇ ਇੱਕ ਦੂਜਾ ਰਾਜਵੀਰ ਸਿੰਘ, ਇੱਕੋ ਪਿੰਡ ਦੇ ਨੇ ਘਰਾਚੋਂ ਦੇ OSD, ਉੱਥੇ ਵੀ ਇਹੀ ਰੌਲਾ ਪਿਆ।
ਜੀ,
ਪਹਿਲਾਂ ਸਰਬਸੰਮਤੀ ਹੋਈ, ਸ਼ਾਮ ਨੂੰ ਲੋਕ ਸੜਕਾਂ ਤੇ ਉਤਰ ਆਏ ਕਿ ਸਾਨੂੰ ਮਨਜ਼ੂਰ ਨਹੀਂ। ਇਸੇ ਤਰ੍ਹਾਂ ਪਹਿਲਾਂ ਸਤੌਜ ਦੇ ਵਿੱਚ ਖਬਰ ਆਈ ਕਿ ਸਰਬਸੰਮਤੀ ਹੋ ਰਹੀ ਹੈ, ਫਿਰ ਖਬਰ ਆਈ ਕਿ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ, ਪਰ ਅੱਜ ਹੁਣ ਦੁਬਾਰਾ ਤੋਂ ਖਬਰ ਆ ਗਈ ਕਿ ਸਰਬਸੰਮਤੀ ਹੋ ਗਈ ਹੈ। ਹੁਣ ਉਹ ਸਰਬਸੰਮਤੀ ਦੇ ਪਿੱਛੇ ਬਹੁਤ ਸਾਰੇ ਕਾਰਨ ਹੋ ਜਾਂਦੇ ਨੇ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਸਿੱਧੇ ਤੌਰ ਤੇ। ਤਾਂ ਇਹ ਜਿਹੜੀਆਂ ਸਰਬਸੰਮਤੀਆਂ ਵੀ ਹੋ ਰਹੀਆਂ ਨੇ, ਕਿਵੇਂ ਹੋ ਰਹੀਆਂ ਨੇ, ਇਹ ਵੀ ਸਵਾਲ ਪੈਦਾ ਹੋ ਜਾਂਦਾ ਕਿ ਦੂਜੇ ਦੇ ਕਾਗਜ਼ ਜਿਹੜੇ ਨੇ ਉਹ ਰਿਜੈਕਟ ਕਰਾ ਦਿਓ ਜਾਂ ਡਰਾ ਕੇ ਵਾਪਸ ਲੈ ਲਓ। ਜਿਵੇਂ ਫਰੀਦਕੋਟ ਦਾ ਪਿੰਡ ਹੈ ਬਹਿਬਲ ਕਲਾਂ ਭੁਪਿੰਦਰ ਜੀ, ਉੱਥੇ ਕਿਸੇ ਵੀ ਬੰਦੇ ਨੇ ਨਾਮਜ਼ਦਗੀ ਪੱਤਰ ਹੀ ਨਹੀਂ ਭਰਿਆ।
ਜੀ
ਗੈਂਗਸਟਰ ਹੈ ਕੋਈ, ਸੀਮਾ ਬਹਿਬਲ ਦੇ ਨਾਮ ਦਾ ਮੁੰਡਾ ਹੈ, ਤੇ ਇਹ ਖਬਰ ਆਈ ਕਿ ਉਹਨੇ ਸਾਰੇ ਪਿੰਡ ਨੂੰ ਧਮਕਾ ਦਿੱਤਾ ਕਿ ਇੱਥੋਂ ਕੋਈ ਵੀ ਕਾਗਜ਼ ਨਹੀਂ ਭਰੂਗਾ, ਤਾਂ ਉਸ ਪਿੰਡ ਦੇ ਵਿੱਚ ਕਿਸੇ ਨੇ ਕਾਗਜ਼ ਹੀ ਨਹੀਂ ਭਰੇ ਹੈਗੇ।
ਜੀ,
ਹੁਣ ਸਰਬਸੰਮਤੀ ਵੀ ਨਹੀਂ ਹੋਈ, ਕਿਉਂਕਿ ਸਰਬਸੰਮਤੀ ਲਈ ਵੀ ਇੱਕ ਇੱਕ ਬੰਦਾ ਜਿਹੜਾ ਕਾਗਜ਼ ਭਰਨਾ ਜ਼ਰੂਰੀ ਹੁੰਦਾ। ਜੇ ਕੋਈ ਮਤਲਬ ਉਹਦੇ ਸਰਬਸੰਮਤੀ ਦਾ ਮਤਲਬ ਇਹ ਹੋ ਜਾਂਦਾ ਕਿ ਤੁਸੀਂ ਇੱਕ ਸਰਪੰਚ ਚੁਣ ਲਿਆ, ਜੇ ਕਿਸੇ ਜਗ੍ਹਾ ਪੰਜ ਪੰਚ ਨੇ ਪੰਜ, ਜੇ ਜਗ੍ਹਾ ਸੱਤ ਨੇ ਸੱਤ, ਤਾਂ ਤੁਸੀਂ ਇਕੱਲੇ ਇਕੱਲੇ ਆਪਣੇ ਕਾਗਜ਼ ਭਰ ਦਿੰਦੇ ਹੋ, ਕਿਉਂਕਿ ਤੁਹਾਡੇ ਬਰਾਬਰ ਕੋਈ ਨਹੀਂ ਹੁੰਦਾ ਹੈਗਾ ਲੜਨ ਦੇ ਲਈ, ਵੋਟਿੰਗ ਸਿਸਟਮ ਦੇ ਲਈ।
ਜੀ, ਜੀ,
ਫਿਰ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਕਹਿ ਦਿੰਦਾ ਕਿ ਇੱਥੇ ਭਾਈ ਇਹ ਜੇਤੂ ਕਰਾਰ ਨੇ ਇਸ ਢੰਗ ਦੇ ਨਾਲ, ਕਿਉਂਕਿ ਜੇ ਦੂਜਾ ਵਿਰੋਧ 'ਚ ਨਹੀਂ ਹੈਗਾ, ਫਿਰ ਉਹ ਵਿਦਆਊਟ ਮਤਲਬ ਕੰਪੀਟੀਸ਼ਨ ਕਹਿ ਲਈਏ ਜਾਂ ਵਿਦਆਊਟ VOTING ਕਹਿ ਲਈਏ ਕਿ ਉਹ ਪਹਿਲਾਂ ਹੀ ਸਰਬਸੰਮਤੀ ਇਸ ਤਰ੍ਹਾਂ ਮੰਨੀ ਜਾਂਦੀ ਹੈ।
ਜੀ,
ਜਾਂ ਫਿਰ ਐਵੇਂ ਵੀ ਹੋ ਜਾਂਦਾ ਹੈ ਕਿ ਕਈ ਥਾਵਾਂ ਤੇ ਕਿ ਜਿੱਥੇ ਭਰੇ ਵੀ ਹੁੰਦੇ ਨੇ ਕਾਗਜ਼ ਕਿਸੇ ਨੇ ਵਿਰੋਧ ਦੇ ਵਿੱਚ, ਦੂਜੇ ਦੇ ਕੈਂਸਲ ਕਰਾ ਦਿੱਤੇ ਜਾਂਦੇ ਨੇ, ਆਪਣੇ ਸਹੀ ਪਾ ਦਿੱਤੇ ਜਾਂਦੇ ਨੇ। ਫਿਰ ਉੱਥੇ ਵੀ ਜਿਹੜੀ ਇਹੀ ਚੀਜ਼ ਹੁੰਦੀ ਹੈ ਕਿ ਸਾਹਮਣੇ ਵਾਲੇ ਤਾਂ ਕੋਈ ਹੈ ਨਹੀਂ, ਵੋਟਾਂ ਪੈਣੀਆਂ ਨਹੀਂ ਹੈਗੀਆਂ। ਤਾਂ ਪੰਜਾਬ ਦੇ ਇਸ ਤਰ੍ਹਾਂ ਦੇ ਪਿੰਡਾਂ ਦੀਆਂ ਖਬਰਾਂ ਜਿਹੜੀਆਂ ਨੇ, ਕਿਉਂਕਿ ਪਹਿਲਾਂ ਵੀ ਮੈਂ ਦੱਸਿਆ ਬਹੁਤ ਥਾਵਾਂ ਤੋਂ ਤਾਂ ਰਿਪੋਰਟਿੰਗ ਹੀ ਨਹੀਂ ਹੋ ਰਹੀ ਹੈਗੀ। ਤੇ ਹੁਣ ਅੱਜ ਜਿਹੜਾ ਰਾਜਵਿੰਦਰ ਸਿੰਘ ਹੈ, ਇਹ ਸੱਤਾਧਾਰੀ ਧਿਰ ਦੇ ਨਾਲ ਹੀ ਸੰਬੰਧਿਤ ਸੀਗਾ ਤੇ ਇਹ ਜਦੋਂ ਬੀਡੀਪੀਓ ਦਫ਼ਤਰ ਦੇ ਵਿੱਚੋਂ ਇਸੇ ਢੰਗ ਦੇ ਨਾਲ ਕਿ ਨਿਰਵਿਰੋਧ ਚੁਣਿਆ ਗਿਆ, ਇੱਕ ਰਿਜ਼ਰਵ ਸੀਗੀ ਇਹ ਸਰਪੰਚੀ, ਇੱਕ ਬੀਬੀ ਨੂੰ ਉੱਥੋਂ ਬਣਾਇਆ ਗਿਆ ਸੀ ਸਰਪੰਚ। ਤੇ ਪਿੰਡ ਵਾਲੇ ਦੱਸਦੇ ਨੇ, ਆਲੇ ਦੁਆਲੇ ਦੇ ਲੋਕ ਵੀ ਦੱਸਦੇ ਨੇ ਕਿ ਜਿਹੜਾ ਰਾਜਵਿੰਦਰ ਸਿੰਘ ਹੈ ਉਹਨੇ ਹੀ ਸਰਪੰਚੀ ਦੇ ਲਈ ਉਸ ਬੀਬੀ ਨੂੰ ਖੜਾ ਕੀਤਾ, ਉਹਨੂੰ ਬਣਾਇਆ ਸਰਬਸੰਮਤੀ ਦੇ ਨਾਲ, ਤੇ ਹੁਣ ਉਸ ਦਾ ਹੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪਰ ਚਲੋ ਪਾਰਟੀ ਕਿਸੇ ਦੀ ਵੀ ਹੋਵੇ, ਇਹ ਸਵਾਲ ਹੈ ਕਿ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਸਹੀ ਹੋਣੀ ਚਾਹੀਦੀ ਹੈ। ਕਾਨੂੰਨ ਵਿਵਸਥਾ ਪੰਜਾਬ ਦੇ ਵਿੱਚ ਕੋਈ ਬਹੁਤੀ ਚੰਗੀ ਨਹੀਂ ਹੈਗੀ। ਕਪੂਰਥਲਾ ਦੇ ਵਿੱਚ ਅੱਜ ਸਵੇਰੇ ਖਬਰ ਆਈ ਕਿ 10 ਵਜੇ ਮੋਬਾਈਲ ਸ਼ੋਰੂਮ ਹੈ, ਕਿਉਂਕਿ ਤਿਉਹਾਰਾਂ ਦੇ ਦਿਨ ਨੇ, ਮੋਬਾਈਲ ਕਾਫੀ ਵਿਕਦੇ ਨੇ, ਚੰਗੀ ਦੁਕਾਨ ਸੀਗੀ ਤੇ ਦੋ ਮੁੰਡੇ ਆਉਂਦੇ ਨੇ ਤੇ 10 ਤੋਂ 12 ਰਾਉਂਡ ਫਾਇਰ ਕਰਕੇ ਚਲੇ ਜਾਂਦੇ ਨੇ, ਕੋਈ ਪਰਚੀ ਵੀ ਸੁੱਟ ਕੇ ਜਾਂਦੇ ਨੇ।
ਜੀ,
ਮਤਲਬ ਰੰਗਦਾਰੀ, ਜਿਹੜਾ ਕੋਈ ਥੋੜ੍ਹੇ ਜਿਹੇ ਪੈਸੇ ਕਮਾਉਂਦਾ ਉਹ ਤੋਂ ਫਿਰ ਰੰਗਦਾਰੀ ਮੰਗਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਸੇ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਨੇ ਉਹ ਹਰ ਰੋਜ਼ ਆ ਰਹੀਆਂ ਨੇ। ਇਸੇ ਦੇ ਵਿਚਾਲੇ ਅੱਜ ਜਿਹੜੀ ਆ ਉਹ 7 ਤਰੀਕ ਹੋ ਗਈ ਆ ਪੰਜਾਬ ਦੇ ਵਿੱਚ, ਤੇ 1 ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋਣ ਦਾ ਦਾਅਵਾ ਜਿਹੜਾ ਸਰਕਾਰ ਨੇ ਕਰ ਦਿੱਤਾ ਸੀ, ਪਰ ਹਾਲੇ ਸਰਕਾਰੀ ਖਰੀਦ ਸ਼ੁਰੂ ਨਹੀਂ ਹੋਈ। ਅੱਜ ਆੜ੍ਹਤੀਆਂ ਦੇ ਨਾਲ ਜ਼ਰੂਰ ਮੀਟਿੰਗ ਹੋਈ ਹੈ ਤੇ ਸੀਐਮ ਮਾਨ ਨੇ ਕਿਹਾ ਕਿ ਅਸੀਂ ਸਹਿਮਤੀ ਬਣ ਗਈ ਆੜ੍ਹਤੀਆਂ ਦੇ ਨਾਲ, ਕੱਲ੍ਹ ਤੋਂ ਸਰਕਾਰੀ ਖਰੀਦ ਸ਼ੁਰੂ ਹੋਊਗੀ। ਪਰ ਅੱਜ ਹੀ ਜਿਹੜੇ ਕਿਸਾਨ ਆਗੂ ਨੇ ਉਹ ਵੀ ਘਿਰਾਓ ਕਰਨ ਲਈ ਪਹੁੰਚੇ ਸੀਗੇ ਤੇ ਸੀਐਮ ਮਾਨ ਦੀ ਰਿਹਾਇਸ਼ ਦਾ। ਤਾਂ ਇਸ ਤਰ੍ਹਾਂ ਦੀਆਂ ਖਬਰਾਂ ਨੇ ਪੰਜਾਬ ਦੇ ਵਿੱਚ ਲਗਾਤਾਰ, ਚਾਹੇ ਉਹ ਸਰਪੰਚੀ ਦੀ ਚੋਣ ਨੂੰ ਲੈ ਕੇ ਹੋਵੇ ਤੇ ਚਾਹੇ ਉਹ ਝੋਨੇ ਦੀ ਖਰੀਦ ਨੂੰ, ਕਿਉਂਕਿ ਦੋਹੀ ਚੀਜ਼ਾਂ ਦੇ ਇੱਕੋ ਹੀ ਸਮੇਂ ਆ ਗਈਆਂ। ਇੱਕ ਪਾਸੇ ਤਾਂ ਜਿਹੜੀ ਪਿਛਲੇ 4-5 ਮਹੀਨੇ ਤੋਂ ਪੁੱਤਾਂ ਵਾਂਗੂ ਫਸਲ ਪਾਲੀ ਜਾ ਰਹੀ ਹੈ, ਉਹਦੀ ਜਿਹੜੀ ਇਸ ਵੇਲੇ ਹੁਣ ਮੰਡੀਆਂ ਦੇ ਵਿੱਚ ਲੈ ਕੇ ਜਾਣੀ ਹੈ, ਉਹਦਾ ਜਿਹੜਾ ਖੂਨ ਪਸੀਨੇ ਦੀ ਕਮਾਈ ਹੈ ਉਹਦਾ ਮੁੱਲ ਵੱਟਣ ਦਾ ਵੇਲਾ।
ਜੀ।
ਤੇ ਦੂਜੇ ਪਾਸੇ ਜਿਹੜੀ 6 ਤੋਂ 7 ਸਾਲ ਹੋ ਗਏ ਨੇ ਸਰਪੰਚੀ ਦੀਆਂ ਚੋਣਾਂ ਹੋਈਆਂ ਨੂੰ, ਕਿਉਂਕਿ ਟਾਈਮ ਲੰਘੀ ਜਾਂਦਾ ਸੀ, ਲੰਘੀ ਜਾਂਦਾ ਸੀ, ਤੇ ਉਹ ਸਾਰਾ 5 ਸਾਲ ਵਾਸਤੇ ਸਰਪੰਚ ਚੁਣਨਾ ਇਹ ਵੀ ਜ਼ਰੂਰੀ ਹੁੰਦਾ ਕਿ ਚੰਗਾ ਬੰਦਾ ਸਰਪੰਚ ਚੁਣਿਆ ਜਾਵੇ। ਚਲੋ ਸਾਰੇ ਜਗ੍ਹਾ ਤਾਂ ਨਹੀਂ, ਪੰਜਾਬ ਦੇ ਵਿੱਚ ਕਈ ਥਾਵਾਂ ਤੋਂ ਕੁਝ ਚੰਗੀਆਂ ਐਗਜ਼ਾਮਪਲਸ ਵੀ ਆ ਰਹੀਆਂ ਨੇ, ਪਰ ਜੋ ਰਿਪੋਰਟ ਹੋ ਰਹੀਆਂ ਚੀਜ਼ਾਂ ਉਹਦੇ ਵਿੱਚ ਧੜੇਬਾਜ਼ੀ, ਉਹਦੇ ਵਿੱਚ ਦੁਸ਼ਮਣੀਆਂ, ਉਹਦੇ ਵਿੱਚ ਗੋਲੀਆਂ, ਉਹਦੇ ਵਿੱਚ ਕਾਗਜ਼ ਕੈਂਸਲ ਕਰਾਉਣਾ, ਉਹਦੇ ਵਿੱਚ ਧੱਕੇਸ਼ਾਹੀ, ਉਹਦੇ ਵਿੱਚ ਪੋਲੀਟੀਕਲ ਪਾਰਟੀਆਂ ਦਾ ਪ੍ਰੈਸ਼ਰ, ਦਬਾਅ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਬਹੁਤ ਥਾਵਾਂ ਤੋਂ ਵੱਡੇ ਪੱਧਰ ਤੇ ਸਾਹਮਣੇ ਆਈਆਂ ਨੇ। ਬਹੁਤ ਥਾਵਾਂ ਤੋਂ ਧਰਨੇ, ਬਹੁਤ ਥਾਵਾਂ ਤੋਂ ਗੋਲੀਆਂ ਦੀਆਂ ਖਬਰਾਂ ਆਮ ਨੇ। ਜੀ।
ਸੋ ਇਹ 'ਚ ਕੋਈ ਅਤਕਥਨੀ ਨਹੀਂ ਜਾਂ ਕੋਈ ਕਹਿ ਦੇਵੇ ਜੀ ਇੱਥੇ ਖਬਰ ਇਸ ਮੰਚ ਤੇ ਦਿੱਤੀ ਹੈ, ਸੱਚੀਓ ਇਹ ਚੀਜ਼ਾਂ ਹੋ ਰਹੀਆਂ ਨੇ। ਔਰ ਹੋ ਸਕਦਾ ਹੈ ਪਹਿਲੀਆਂ ਸਰਕਾਰਾਂ ਦੇ ਟਾਈਮ ਹੁੰਦਾ ਸਾਰਾ ਕੁਝ ਸੀਗਾ, ਪਰ ਮੀਡੀਆ ਕਵਰੇਜ ਜਾਂ ਸੋਸ਼ਲ ਮੀਡੀਆ ਨੂੰ ਲੈ ਕੇ ਉਦੋਂ ਇੰਨੀਆਂ ਚੀਜ਼ਾਂ ਬਾਹਰ ਨਹੀਂ ਸੀ ਹੁੰਦੀਆਂ। ਔਰ ਜਦੋਂ ਤੱਕ ਜਿਹੜੇ ਸਮਾਰਟਫੋਨਸ ਆ ਗਏ ਲੋਕਾਂ ਦੇ ਹੱਥਾਂ ਦੇ ਵਿੱਚ, ਔਰ ਸਭ ਤੋਂ ਵੱਡੀ ਚੀਜ਼ ਹੈ ਗੈਂਗਸਟਰਾਂ ਦਾ ਭਰਮਾਰ ਦੇ ਵਿੱਚ ਹੋਣਾ, ਲੋਕਾਂ ਨੂੰ ਦਬਕਾਉਣਾ, ਔਰ ਤੁਸੀਂ ਸਰਬਸੰਮਤੀ ਦੀਆਂ ਜਿਹੜੀਆਂ ਜੀ ਉਹ ਕਿਸਮਾਂ ਦੱਸਦੀਆਂ ਵੀ ਕਿਹੜੀ ਕਿਹੜੀ ਹਿਸਾਬ ਦੇ ਨਾਲ ਸਰਬਸੰਮਤੀ ਹੁੰਦੀ ਹੈ। ਹਾਂਜੀ, ਔਰ ਉਹਦੇ ਵਿੱਚ ਬਹੁਤ ਸਾਨੂੰ ਵੀ ਸੁਣਨ ਨੂੰ ਮਿਲਿਆ, ਮੌਜੂਦਾ ਸੱਤਾਧਾਰੀ ਧਿਰ ਹੈ ਜਿਹੜੀ ਔਰ ਪ੍ਰੈਸ਼ਰਾਈਜ਼ ਕਰ ਰਹੀ ਹੈ ਵੀ ਗ੍ਰਾਂਟਾਂ ਵੀ ਤਾਂ ਹੀ ਆਉਣਗੀਆਂ ਜੇ ਸਾਡਾ ਸਰਪੰਚ ਬਣਾਉਂਗੇ ਤਾਂ ਆਹ ਚੀਜ਼ਾਂ ਹੋਣਗੀਆਂ। ਪਰ ਕਈ ਜਗ੍ਹਾ ਇਹਨਾਂ ਦੀ ਫੂਕ ਆਪ ਦੀ ਨਿਕਲਣੀ ਸ਼ੁਰੂ ਹੋਈ। ਸਤੌਜ ਦੇ ਵਿੱਚ ਜਿੱਦਾਂ ਦਾ ਇੱਕ ਤਰ੍ਹਾਂ ਦਾ ਉੱਥੇ ਰੌਲਾ ਗੋਲਾ ਚੱਲਿਆ, ਬਣ ਗਿਆ, ਨਹੀਂ ਬਣ ਗਿਆ, ਫੇਰ ਬਣ ਗਿਆ, ਉਹ ਅੰਦਰੋਂ ਗੁਪਤੀ ਹੁਣ ਪਤਾ ਨਹੀਂ ਕੀ ਕੁਝ ਹੋ ਰਿਹਾ। ਤੇ ਪਰ ਹੈ ਪੰਜਾਬ ਦੇ ਲਈ ਇਹ ਚੀਜ਼ਾਂ ਮਾੜੀਆਂ ਨੇ ਜੋ ਹਾਲਾਤ ਬਣਦੇ ਜਾ ਰਹੇ ਨੇ, ਤੇ ਇਹਦੇ ਵਿੱਚ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ ਵੀ ਜਿਹੜੀਆਂ ਪੁਰਾਣੀਆਂ ਪਾਰਟੀਆਂ ਉਹ ਵੀ ਸ਼ਰਾਰਤ ਨਾ ਕਰਨ, ਉਹ ਵੀ ਉਸੇ ਤਰ੍ਹਾਂ ਕਰਦੀਆਂ ਨੇ। ਤੇ ਜੀ ਨਾ ਜੀ, ਵਧਦੇ ਆਪਾਂ ਅਗਲੀ ਖਬਰ ਦੇ ਵੱਲ ਜੀ।
ਬਿਲਕੁਲ, ਜਿਸ ਢੰਗ ਦੇ ਨਾਲ ਪੰਜਾਬ ਦੀ ਇਸ ਵੇਲੇ ਅਸੀਂ ਗੱਲਬਾਤ ਕਰ ਰਹੇ ਹਾਂ ਤਾਂ ਦੋਹੇ ਚੀਜ਼ਾਂ ਵੈਸੇ ਚਲੋ ਠੀਕ ਹੈ ਕਿ ਇਸ ਦੇ ਵਿੱਚ ਇਲੈਕਸ਼ਨ ਤੇ ਮੈਨੂੰ ਲੱਗਦਾ ਸੀਗਾ ਕਿ ਜਿਹੜਾ ਵਢਾਈ ਦਾ ਸਮਾਂ ਹੈ ਇੱਕੋ ਵੇਲੇ ਨਹੀਂ ਸੀ ਆਉਣਾ ਚਾਹੀਦਾ ਹੈਗਾ, ਪਰ ਚਲੋ ਹੁਣ 15 ਅਕਤੂਬਰ ਨੂੰ ਵੋਟਾਂ ਪੈਣੀਆਂ ਨੇ ਤੇ ਕੱਲ੍ਹ ਨੂੰ ਭੁਪਿੰਦਰ ਜੀ ਹਰਿਆਣਾ ਦੀ ਇਲੈਕਸ਼ਨ ਦਾ ਵੀ ਰਿਜ਼ਲਟ ਹੈ, J&K ਦੀ ਇਲੈਕਸ਼ਨ ਦਾ ਵੀ ਰਿਜ਼ਲਟ ਜਿਹੜਾ ਲਦਾਖ ਦਾ ਵੀ ਕੱਲ੍ਹ ਨੂੰ ਦੇਖਣਾ ਹੋਏਗਾ ਦੋਹਾਂ ਸਟੇਟਸ ਦੇ ਵਿੱਚ ਕਿਹੜੀ ਕਿਹੜੀ ਪੋਲੀਟੀਕਲ ਪਾਰਟੀ ਜਿਹੜੀ ਹੈ ਉਹ ਜਿੱਤਦੀ ਹੈਗੀ।
ਜੀ।
ਹਾਲਾਂਕਿ ਐਗਜ਼ਿਟ ਪੋਲ ਦੇ ਵਿੱਚ ਤਾਂ ਜਿਹੜੀ ਸਿੰਗਲ ਲਾਰਜੈਸਟ ਜਿਹੜੀ ਹੈ J&K ਦੇ ਵਿੱਚ ਉਹ BJP ਨੂੰ ਦੱਸਿਆ ਗਿਆ, ਬਹੁਮਤ ਨਹੀਂ ਮਿਲਦਾ ਦਿਖਾਈ ਦਿੱਤਾ, ਤੇ ਹਰਿਆਣਾ ਦੇ ਵਿੱਚ ਕਾਂਗਰਸ ਪਾਰਟੀ ਨੂੰ ਪੂਰਨ ਬਹੁਮਤ ਮਿਲਦਾ ਦਿਖਾਈ ਦਿੱਤਾ ਐਗਜ਼ਿਟ ਪੋਲ ਦੇ ਵਿੱਚ।
ਜੀ।
ਪਰ ਅਸਲ ਨਤੀਜੇ ਜਿਹੜੇ ਨੇ ਉਹ ਕੱਲ੍ਹ ਨੂੰ ਆਉਣੇ ਨੇ। ਜ਼ਰੂਰ ਆਪਣੇ ਸਰੋਤਿਆਂ ਨਾਲ ਅਸੀਂ ਸਾਂਝੇ ਕਰਾਂਗੇ ਕਿ ਹਰਿਆਣਾ ਦੇ ਵਿੱਚ ਵੈਸੇ ਇਸ ਵਾਰ ਚਾਂਸਿਸ ਜਿਹੜੇ ਨੇ ਉਹ ਕਾਂਗਰਸ ਦੇ ਜ਼ਿਆਦਾ ਨੇ, ਕਿਉਂਕਿ BJP 10 ਸਾਲ ਤੋਂ ਸੱਤਾ ਦੇ ਵਿੱਚ ਹੈ ਤੇ ਕਿਸਾਨ ਜਿਹੜੇ ਨੇ ਉਹ ਕਾਫੀ ਪਰੇਸ਼ਾਨ ਨੇ BJP ਸਰਕਾਰ ਤੋਂ ਹਰਿਆਣਾ ਦੇ ਵਿੱਚ। ਪਰ ਹਰਿਆਣਾ ਦੇ ਵਿੱਚ ਕਾਫੀ ਧੜੇ ਜ਼ਰੂਰ ਨੇ, ਕਿਉਂਕਿ JJP ਵੀ ਹੈਗੀ ਹੈ, ਇਨੈਲੋ ਵੀ ਹੈਗੀ ਹੈ, BSP ਦਾ ਵੀ ਗਠਬੰਧਨ ਸੀਗਾ ਤੇ BJP ਸੱਤਾਧਾਰੀ ਧਿਰ ਹੈ, ਦੂਜੇ ਪਾਸੇ ਕਾਂਗਰਸ ਵੀ 10 ਸਾਲ ਤੋਂ ਸੱਤਾ ਤੋਂ ਬਾਹਰ ਹੈਗੀ ਹੈ, ਤਾਂ ਗੋਪਾਲ ਕਾਂਡਾ ਵੀ ਨੇ, ਆਜ਼ਾਦ ਉਮੀਦਵਾਰ ਵੀ ਨੇ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ। 90 ਸੀਟਾਂ ਨੇ ਹਰਿਆਣਾ ਦੇ ਵਿੱਚ ਵੀ ਤੇ J&K ਦੇ ਵਿੱਚ ਵੀ। ਤੇ ਕੱਲ੍ਹ ਨੂੰ ਹੁਣ ਉੱਥੇ J&K ਦੇ ਵਿੱਚ ਕਿਉਂਕਿ ਅਲਾਇੰਸ ਸੀਗਾ ਕਾਂਗਰਸ ਦਾ, ਉੱਥੋਂ ਦੀਆਂ ਪੋਲੀਟੀਕਲ ਜਿਹੜੀਆਂ ਰੀਜਨਲ ਪਾਰਟੀਆਂ ਨੇ ਤੇ BJP ਦੇ ਨਾਲ ਵੀ ਟੱਕਰ ਹੈਗੀ, ਉੱਥੇ ਦੇਖਣਾ ਹੋਏਗਾ ਕਿਉਂਕਿ 370 ਲੱਗਣ ਤੋਂ ਬਾਅਦ ਪਹਿਲੀ ਵਾਰੀ ਵੋਟਾਂ ਪੈ ਰਹੀਆਂ ਨੇ J&K ਦੇ ਵਿੱਚ ਵੀ, ਉੱਥੇ ਕਿਵੇਂ ਦਾ ਰਿਸਪੌਂਸ ਆਉਂਦਾ ਹੈ ਤੇ ਹਰਿਆਣਾ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਆਉਂਦਾ, ਕਿਉਂਕਿ ਜੇਕਰ ਕਾਂਗਰਸ ਜਿੱਤਦੀ ਹੈ ਤਾਂ ਕਿਤੇ ਨਾ ਕਿਤੇ ਮੋੜਾ ਕਹਿ ਸਕਦੇ ਹਾਂ, ਕਿਉਂਕਿ ਆਪਣੇ ਗੁਆਂਢੀ ਸੂਬੇ ਹਿਮਾਚਲ ਦੇ ਵਿੱਚ ਕਾਂਗਰਸ ਆ ਗਈ, ਜੇ ਹਰਿਆਣਾ ਦੇ ਵਿੱਚ ਵੀ ਕਾਂਗਰਸ ਆਉਂਦੀ ਹੈ ਤਾਂ ਜਿਹੜੀ ਗੱਲ ਪ੍ਰਧਾਨ ਮੰਤਰੀ ਮੋਦੀ ਕੇ ਕਾਂਗਰਸ ਮੁਕਤ ਭਾਰਤ ਵਾਲੀ ਗੱਲ ਕਰਦੇ ਸੀਗੇ ਉਹ ਸ਼ਾਇਦ ਫਿਰ ਨਾ ਹੋ ਸਕੇ, ਕਿਉਂਕਿ ਦੁਬਾਰਾ ਤੋਂ ਜਿਸ ਢੰਗ ਦੇ ਨਾਲ ਇਲੈਕਸ਼ਨ ਦੇ ਵਿੱਚ ਹੁਣ ਚੇਂਜਿਸ ਆ ਰਹੀਆਂ ਨੇ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀ ਪਿਛਲੇ ਵਿਧਾਨ ਸਭਾ ਚੋਣਾਂ ਵਿੱਚ ਵੀ ਉਹਦੇ ਵਿੱਚ ਕਾਂਗਰਸ ਨੇ ਕਈ ਥਾਵਾਂ ਤੇ ਵਾਪਸੀ ਕੀਤੀ ਹੈਗੀ ਹੈ।
ਜੀ ਜੀ, ਇੱਕ ਈਡੀ ਦੀ ਰੇਡ ਦੀ ਖਬਰ ਸਾਹਮਣੇ ਆ ਰਹੀ ਹੈ ਜੀ ਲੁਧਿਆਣੇ ਤੋਂ, ਆਮ ਆਦਮੀ ਦੇ ਰਾਜ ਸਭਾ ਮੈਂਬਰ ਨੇ ਜਿਹੜੇ ਦੋ।
ਜੀ ਬਿਲਕੁਲ ਭੁਪਿੰਦਰ, ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਰਾਜ ਸਭਾ ਮੈਂਬਰ ਨੇ ਸੰਜੀਵ ਅਰੋੜਾ ਤੇ ਉਹਨਾਂ ਦੇ ਟਿਕਾਣਿਆਂ ਤੇ ਰੇਡ ਹੋਈ ਹੈ। ਇਸ ਦੇ ਨਾਲ ਹੀ ਹੇਮੰਤ ਸੂਦ ਨੇ, ਜਿਹੜੇ ਭਾਰਤ ਭੂਸ਼ਣ ਆਸ਼ੂ ਦੇ ਕਾਫੀ ਕਰੀਬੀ ਨੇ ਤੇ ਰੀਅਲ ਦਾ ਕੰਮ ਕਰਦੇ ਨੇ, ਲੁਧਿਆਣਾ ਦਾ ਬੱਚਾ ਬੱਚਾ ਜਾਣਦਾ, ਉੱਥੇ ਬਹੁਤ ਸਾਰੀਆਂ ਜਿਹੜੀਆਂ ਕਲੋਨੀਆਂ ਬਣਾਈਆਂ, ਬਹੁਤ ਸਾਰੇ ਫਲੈਟ ਬਣਾਏ, ਇਹ ਸਾਰੇ ਲੋਕਾਂ ਦੇ ਇਹਨਾਂ ਦੇ ਪੈਸੇ ਉੱਥੇ ਲੱਗੇ ਨੇ। ਤੇ ਹੁਣ ਜਿਹੜੀ ਸੱਤਾਧਾਰੀ ਧਿਰ ਹੈ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਉਹ ਤਾਂ ਇਹੀ ਕਹਿੰਦੇ ਨੇ ਕਿ ਇਹ ਬਦਲਾਖੋਰੀ ਦੀ ਰਾਜਨੀਤੀ ਹੈ, ਇਹ ਪ੍ਰਧਾਨ ਮੰਤਰੀ ਮੋਦੀ ਈਡੀ ਦੀ ਦੁਰਵਰਤੋਂ ਕਰ ਰਹੇ ਨੇ ਕਿ ਸਾਡੇ ਬੰਦਿਆਂ ਨੂੰ ਚੁੱਕ ਕੇ ਅੰਦਰ ਸੁੱਟ ਰਹੇ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਅੰਦਰ ਕਰਤਾ ਕੇਜਰੀਵਾਲ ਹੋਰੀ ਕਹਿੰਦੇ, ਮਨੀਸ਼ ਸਿਸੋਦੀਆ ਨੂੰ ਅੰਦਰ ਕਰਤਾ, ਸਤਿੰਦਰ ਚੌਹਾਨ ਨੂੰ, ਸਤਿੰਦਰ ਜੈਨ ਨੂੰ ਅੰਦਰ ਕਰਤਾ ਤੇ ਵਿਜੇ ਨਾਇਰ ਨੂੰ ਅੰਦਰ ਕਰਤਾ। ਤਮਾਮ ਉਹ ਲੋਕਾਂ ਦੇ ਨਾਮ ਉਹਨਾਂ ਨੇ ਲਏ ਜੋ ਜੇਲ੍ਹ ਯਾਤਰਾ ਕਰ ਚੁੱਕੇ ਨੇ, ਸੰਜੇ ਸਿੰਘ ਨੂੰ ਅੰਦਰ ਕਰਤਾ। ਤੇ ਹੁਣ ਜਿਹੜੇ ਸੰਜੀਵ ਅਰੋੜਾ ਨੇ, ਆਮ ਆਦਮੀ ਪਾਰਟੀ ਦੇ ਰਾਜ ਸਭਾ ਸਾਂਸਦ ਨੇ ਤੇ ਵੱਡੇ ਕਾਰਪੋਰੇਟ ਨੇ, ਉਹਨਾਂ ਦੇ ਟਿਕਾਣਿਆਂ ਤੇ ਈਡੀ ਦੀ ਰੇਡ ਹੋਈ ਹੈ। ਹੁਣ ਇਹ ਤਾਂ ਈਡੀ ਦੀ ਰੇਡ ਤੋਂ ਬਾਅਦ ਹੀ ਪਤਾ ਲੱਗੇਗਾ, ਕਿਉਂਕਿ ਬਹੁਤ ਸਾਰਾ ਜਿਹੜਾ ਉਹਨਾਂ ਤੇ ਜ਼ਮੀਨੀ ਹੜੱਪਣ ਦੇ ਇਲਜ਼ਾਮ ਨੇ, ਬਹੁਤ ਸਾਰਾ ਜਿਹੜਾ ਉਹਨਾਂ ਤੇ ਮਨੀ ਲਾਂਡਰਿੰਗ ਦੇ ਇਲਜ਼ਾਮ ਨੇ, ਕੇਸ ਦਰਜ ਹੈਗਾ ਉਹਨਾਂ ਤੇ ਬਹੁਤ ਵੱਡੇ ਉਹ ਰੀਅਲ ਅਸਟੇਟ ਦੇ ਕਾਰੋਬਾਰੀ ਨੇ ਤੇ ਉਹਦੇ ਵਿੱਚ ਕੀ ਕੀ ਧਾਂਦਲੀਆਂ ਹੋਈਆਂ ਨੇ, ਇਹ ਹੁਣ ਉਹਨਾਂ ਦੀ ਰੇਡ ਜਦੋਂ ਹੋਈ ਹੈ, ਜਾਂਚ ਕੀ ਸਾਹਮਣੇ ਆਉਂਦਾ ਸੀ ਉਦੋਂ ਹੀ ਪਤਾ ਲੱਗੇਗਾ।
ਧੰਨਵਾਦ ਜੀ। ਸੋ ਕੱਲ੍ਹ ਨੂੰ ਖੁੱਲ੍ਹ ਕੇ ਗੱਲਬਾਤ ਕਰਾਂਗੇ, ਰਿਜ਼ਲਟ ਵੀ ਆਉਣਗੇ, ਫਿਰ ਉਹਨਾਂ ਤੇ ਵੀ ਝਾਤ ਮਾਰਾਂਗੇ। ਬਹੁਤ ਬਹੁਤ ਧੰਨਵਾਦ ਜੀ।